ਬਾਈ ਜਿਹੜਾ ਐਕਸੀਡੈਂਟ ਹੋਇਆ ਹੈ ਜਿਹੜੇ ਨੌਜਵਾਨ ਜ਼ਖਮੀ ਵੀ ਹੋਏ ਨੇ ਕੌਣ ਸੀ ਜਾਂਚ ਅੱਸੀ ਜਾ ਰਹੀ ਹੈ ਕਿਹੜੇ ਪਿੰਡ ਦੇ ਸੀ ਖੁੱਦ ਰਹਿਣ ਵਾਲੇ ਸੀ ਤੇ ਬਾਈ ਜੀ ਦਾਸ ਤੋਂ ਪੁੱਲਾ ਸਾਡੇ ਪਿੰਡ ਦੇ ਮੁੰਡੇ ਵੀ ਜਾਂਦੇ ਨੇ ਪਿੰਡ ਸਰੂਪੇ ਵਾਲੇ ਦੇ ਤੇ ਪਰ ਹਜੇ ਤੱਕ ਸਾਡੇ ਪਿੰਡ ਦੇ ਕਦੇ ਵੀ ਇੱਕ ਮੁੰਡੇ ਡੈੱਟ ਹੋ ਚੁੱਕੀ ਆ ਤੇ ਬਾਕੀ ਦੇ ਮੁੰਡੇ ਜ਼ਖਮੀ ਆ ਤੇ ਜਲਾਲਾਬਾਦ ਹਸਪਤਾਲ ਚ ਲੈ ਕੇ ਬਹੁਤ ਸੀਰੀਅਸ ਮੁੰਡੇ ਕਹਿੰਦੇ ਇਹ ਬਾਈ ਜੀ ਆਪਣੇ ਜਿਵੇਂ ਵਿਆਹ ਸ਼ਾਦੀਆਂ ਚ ਕੰਮ ਕਰਦੇ ਮੁੰਡੇ ਹਾਂ ਵੇਟਰ ਦਾ ਕੰਮ ਕਰਦੇ ਆ ਸੁਬਾ ਕਿਨੇ ਕੋਈ ਇਹ ਬਾਈ ਸੁਬਾ ਮਰ ਕੇ ਜਿਵੇਂ ਸਵੇਰੇ ਕੋਲ ਹੁੰਦਾ ਕਿ 7 ਵਜੇ ਇਦਾਂ ਦੇ ਟਾਈਮ ਕਿਤੇ ਦਿੱਤਾ ਹੁੰਦਾ ਉਹ ਟਾਈਮ ਟੇਬਲ ਤੇ ਵੀ ਪਹੁੰਚਣਾ ਹੁੰਦਾ ਆਪਦੇ ਤੇ ਪਰ ਅੱਜ ਕੋਈ ਤੰਦ ਜਿ ਮਿਲਾਂ ਤੋਂ ਵੀ ਸੀਗੀ ਅੱਜ ਉਹਦੇ ਕਰਕੇ ਜਾਂ ਕੋਈ ਟਰੱਕਰ ਦੀ ਗਲਤੀ ਹੋਣੀ ਆ ਜਿਹੇ ਕਰਕੇ ਅੱਜ ਇਹਨੇ ਨੌਜਵਾਨਾਂ ਦੀ ਬੱਚਿਆਂ ਦੀ ਮੌਤ ਹੋ ਚੁੱਕੀ ਹੋਈ ਹੂੰ ਕਹਿੰਦੇ ਵੀ 14 ਜਿਹੇ ਦੀ ਮੌਤ ਹੋ ਚੁੱਕੀ ਆ ਆਪਲਾਸ ਮੌਕੇ ਤੇ ਪਹੁੰਚੀ ਆ ਗਈ ਹਾਂ ਹਾਂ ਪਹੁੰਚ ਗਈ ਸੀ ਗੇਲੇ ਬਾਕੀ ਤੁਹਾਡਾ ਕੋਲ ਨੋਟ ਲਾਣ ਵੇਖੀ ਜਿਹੜਾ ਐਕਸੀਡੈਂਟ ਹੋਇਆ ਇਹ ਪ੍ਰਾਈਸ ਇਹ ਆਪਣਾ ਚਾਚੇ ਦਾ ਹੁੰਦਾ ਕੀ ਨਾਮ ਕੀ ਹੁੰਦਾ ਵੰਦਨਾ ਸਤੂਜੀ ਤੇ ਪ੍ਰਸੰਤ ਨਹੀਂ ਡੈਥ ਹੋ ਗਈ ਹੈ ਸੁਣ ਜਾ ਕਹਿੰਦੇ ਡੈਥ ਹੋ ਗਈ ਐਂਬੂਲੈਂਸ 'ਚ ਲੈ ਗਿਆ ਬਾਕੀ

ਉਹਦੇ ਥੱਲੇ ਚੱਲਦੀ ਹੈ ਜੀ ਮੁੰਡੇ ਕਿਹੜੇ ਕਹਿੰਦੇ ਮੁੰਡੇ ਦਸੀ ਜਾਂਦੇ 10 12 ਹੋ ਗਈ ਪਰ ਇਹ ਕਨਫਰਮ ਨਹੀਂ ਹੈ ਕਿੰਨੇ ਮੁੱਕ ਗਿਆ ਕਿੰਨੇ ਕਿ ਜ਼ਖਮੀ ਆ ਜੀ ਆਹੀ ਰਾਜ ਸਾਹਿਬ ਜੜਾ ਹੈ ਸਾਹਿਬ ਆਪਰੇ ਅੱਜ ਬੜਾ ਮਾਰਾ ਦਾ ਸਾਹਿਬ ਆਪਰੇ ਕਿਵੇਂ ਦੇਖਦੇ ਹੋ ਤੇ ਬਿਲਕੁਲ ਬਿਲਕੁਲ ਬਹੁਤ ਮੌਕੇ ਤੇ ਨਹੀਂ ਪਹੁੰਚੇ ਨਾ ਹੀ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਨਹੀਂ ਅਸੀਂ ਤਾਂ ਦੇਖੋ ਜਿਹੜੀ ਸਾਡੀ ਡਿਊਟੀ ਸੀ ਅਸੀਂ ਸਾਨੂੰ ਜਦੋਂ ਪਤਾ ਲੱਗਿਆ ਤੁਰੰਤ ਅਸੀਂ 15 ਮਿੰਟ ਦੇ ਵਿੱਚ ਮੇਰੀ ਪੁਲਿਸ ਪਾਰਟੀ ਪਹੁੰਚ ਗਈ ਸੀ ਤੇ ਉਹ ਜਿਹੜੇ ਹੈਗੇ ਆ ਇੰਜਰਡ ਸੀਗੇ ਉਹਨਾਂ ਨੂੰ ਲੈ ਕੇ ਨਾ ਨੇ ਹਸਪੀਟਲ ਜਿਹੜਾ ਸਾਡਾ ਫਰਜ ਬੰਦਾ ਪਹਿਲਾਂ ਵੀ ਅਸੀਂ ਜਿਹੜਾ ਜੀ ਜਾਨ ਮਾਲ ਦੀ ਰੱਖੀ ਕਰਨਾ ਉਹ ਨਾਨੋ ਟ੍ਰਾਂਟ ਜਿਹੜਾ ਹਸਤਾਲ ਪਹਚਾਇਆ ਗਿਆ ਟੈਂਕਰ ਜਿਹੜਾ ਰਸਤਾ ਉਹ ਚਾਲੂ ਕੀਤਾ ਗਿਆ ਕਿਉਂਕਿ ਇਹ ਨੈਸ਼ਨਲ ਹਾਈਵੇ ਆ ਦੇਖੋ ਕਿੱਥੋਂ ਤੱਕ ਜਾਮ ਲੱਗੇ ਸੀ ਉਹ ਅਸੀਂ ਚਾਲੂ ਕਰਵਾਤਾ ਜਿਹੜਾ ਕਿ ਕੁਦਰਤੀ ਹਾਦਸਾ ਹੋਇਆ ਦੀ ਬਾਕੀ ਕਾਰੀ ਅਸੀਂ ਅੱਗੇ ਦੀ ਤਕਰੀਰ ਕਰਾਂਗੇ ਇਹਦੀ ਕੀ ਗਲਤੀ ਸੀ ਜੀ ਇਹ ਇਹ ਮਿੰਦਰਾ ਫਿਕਾਪਾ ਜਿਹੜੀ ਇਹ ਆ ਰਹੀ ਸੀ ਕਿ ਪਬਲਿਕ ਸੀਗੀ ਇਹਦੇ ਉੱਤਰ ਲੇਬਰ ਸੀਗੀ ਲੇਬਰ ਕਈ ਵਾਰੀ ਅੱਟ ਤੁਹਾਡੇ ਰਹੀ ਅਸੀਂ ਇਹ ਵੀ ਗੱਲ ਦੱਸਣਾ ਚਾਹੁੰਨੇ ਆ ਵੀ ਜਿਹੜੀਆਂ ਮਾਲ ਵਾਲੀਆਂ ਗੱਡੀਆਂ ਇਹਦੇ ਤੇ ਪਬਲਿਕਾਂ ਜਿਹੜੀ ਉੱਤੇ ਬੈਠ ਜਾਂਦੀ ਹੈ ਜਿਵੇਂ ਲੇਬਰ ਵਾਲੇ ਆ ਚਲੋ ਉਹਨਾਂ ਨੂੰ ਸਸਤਾ ਪੈਂਦਾ ਪਬਲਿਕ ਜ਼ਿਆਦਾ ਸੀਗੀ ਉਹ ਬੈਲੈਂਸ ਹੋ ਗਿਆ ਤੇ ਜਿਹੜਾ ਹੈਗਾ ਟਰਾਲੇ ਨਾਲ ਉਹਦਾ ਹੈਗਾ ਟਰੱਕ ਨਾਲ ਜਿਹੜਾ ਉਹ ਬੜਾ ਹੈਵੀ ਐਕਸੀਡੈਂਟ ਹੋਇਆ ਸਾਨੂੰ ਪਤਾ ਲੱਗਿਆ ਵੀ 7 ਤੋਂ 8 ਆ ਜਿਹੜੇ ਉਹ ਤਾਂ ਹੁਣ ਅਸੀਂ ਤਾਂ 10 ਉਹਨਾਂ ਨੂੰ ਹਸਪੀਟਲ ਪਹੁੰਚਾਤਾ ਸਾਨੂੰ ਦੱਸਣ ਦੇ ਵਿੱਚ ਆਇਆ ਵੀ 7 ਤੋਂ 8 ਲੋਕ ਆ ਜਿਹੜੇ ਉਹ ਉਹਨਾਂ ਨੂੰ ਮਰਤਕ ਲਾ ਦਿੱਤਾ ਗਿਆ ਪਰ ਜੇ ਅਪਾਉਣ ਲੰਬੀ ਹੋਣ ਕਰੇ ਅਸੀਂ ਤਾਂ ਇਹਨਾਂ ਨੂੰ ਹਸਪੀਟਲ ਪਹੁੰਚਾ ਤੱਕ ਰਹੇ ਹਾਂ